ਅੱਜ ਅਸੀਂ ਕੁਝ ਸਿਨੋਨਿਮ ਕਰਾਂਗੇ, ਜਿਨ੍ਹਾਂ ਨੂੰ ਪੰਜਾਬੀ ਵਿੱਚ ਸਮਾਨਾਰਥੀ ਜਾਂ ਸਮਾਂਤਰ ਸ਼ਬਦ ਵੀ ਆਖਿਆ ਜਾਂਦਾ ਹੈ। ਇਸ ਵਿੱਚ ਬਹੁਤੇ ਸ਼ਬਦਾਂ ਦੇ ਇੱਕੋ ਹੀ ਅਰਥ ਹੁੰਦੇ ਹਨ, ਜਿਵੇਂ ਕਿ ਹੈਰਾਨੀਜਨਕ ਨੂੰ ਅਮੇਜ਼ਿੰਗ, ਇਨਕ੍ਰੈਡੀਬਲ, ਫੈਂਟਾਸਟਿਕ, ਫੈਬੂਲਸ, ਭਿਆਨਕ ਨੂੰ ਆਫੁਲ, ਟੈਰੀਬਲ, ਐਬੋਮੀਨੇਬਲ, ਡਰੈਡਫੁਲ, ਮਾੜਾ ਨੂੰ bad, evil, spoiled, imperfect, infamous, ਸੁੰਦਰ ਨੂੰ ਬਿਊਟੀਫੁਲ, ਗੋਰਜੀਅਸ, ਸਟਨਿੰਗ, ਡੈਜ਼ਲਿੰਗ, ਸ਼ੁਰੂ ਕਰਨਾ ਨੂੰ ਬਿਗਿਨ, ਸਟਾਰਟ, ਇਨੀਸ਼ੀਏਟ, ਕਮੈਂਸ, ਖਤਰਨਾਕ ਨੂੰ ਡੇਂਜਰਸ, ਹੈਜ਼ਰਡ, ਰਿਸਕੀ, ਪ੍ਰੀਕੇਰੀਅਸ, ਨਿਸ਼ਚਿਤ ਨੂੰ ਡੈਫੀਨਿਟ, ਸਰਟਨ, ਪੋਜ਼ਿਟਿਵ, ਆਬਵੀਅਸ ਆਖਦੇ ਹਨ।